ਕੀ ਨਾਮ ਕੀ ਸਲੂਨ ਦਾ?
Natural beauty salon.
ਕੀ ਗੱਲ ਕੀ ਹੋਈ ਹੈਗੀ?
ਪਰਸ ਚੋਰੀ ਹੋ ਗਿਆ ਸਰ।
ਕਿੰਨੇ ਵਜੇ ਦੀ ਗੱਲ?
9 ਵਜੇ ਦੀ।
ਤੇ ਜੋ ਪਰਸ ਚੋਰੀ ਹੋਇਆ, ਕਿਵੇਂ ਤੁਸੀਂ ਹੈ ਨਹੀਂ ਸੀ ਕੋਈ ਵੀ?
ਨਹੀਂ ਜੀ, ਸ਼ਾਪ ਤੇ ਨਹੀਂ ਸੀ, ਮੈਂ ਤਾਂ ਨਾਲ ਵਾਲੀ ਸ਼ਾਪ ਤੇ ਸੀ।
ਅੱਛਾ।
ਹਾਂਜੀ, ਇਹਨਾਂ ਤੋਂ ਮੈਂ ਥੋੜੀ ਜਿਹੀ ਪੇਮੈਂਟ ਲੈਣੀ ਸੀ, ਉਹ ਲੈਣ ਗਈ ਸੀ।
ਤੇ ਪਰਸ ਕਿੱਥੇ ਪਿਆ ਸੀ?
ਇੱਥੇ ਹੀ ਪਿਆ ਸੀ ਸਰ, ਚੇਅਰ ਤੇ।
ਤੇ ਕੀ ਕੁਝ ਸੀਗਾ ਪਰਸ?
ਪਰਸ 'ਚ ਆਧਾਰ ਕਾਰਡ, ਪੈਨ ਕਾਰਡ, ATM ਸੀਗਾ, 8000 ਰੁਪਏ ਪੇਮੈਂਟ ਸੀਗੀ, ਇੱਕ ਫੋਨ ਸੀਗਾ ਵੀਵੋ 20।
ਅੱਛਾ।
ਕਿੰਨੀ ਕੁ ਦੇਰ ਗਏ ਹੋ ਤੁਸੀਂ ਉੱਥੋਂ?
10 ਮਿੰਟ ਹੀ ਗਈ ਸਰ।
ਕੋਈ ਸ਼ੱਕ ਲੱਗਦਾ ਕਿਸੇ ਤੇ?
ਹਾਂਜੀ, ਉਹ ਮੰਗਤਾ ਸੀਗਾ ਜੀ, ਇੱਕ ਭਿਖਾਰੀ ਸੀਗਾ। ਉਹ ਕਹਿੰਦਾ ਵੀ ਮੇਰੇ ਬੇਟੇ ਦਾ ਆਪਰੇਟ ਹੈਗਾ ਗੋਡੇ ਦਾ, ਤੇ ਉਹਦੇ ਕਰਕੇ ਵੀ ਮੈਨੂੰ ਭੀਖ ਦੇ ਦਿਓ। ਇਹਨਾਂ ਨੇ 50 ਰੁਪਏ ਦੇਤੇ, ਮੈਂ ਇਹਨਾਂ ਤੋਂ ਫੜ ਕੇ ਉਹਨਾਂ ਨੂੰ ਦੇਤੇ। ਮੇਰੇ ਬਸ ਉਹਨਾਂ ਦੇ ਪੈਸੇ ਫੜਦੇ ਫੜਦੇ ਹੀ ਉਹ ਸੈਲੂਨ ਤੇ ਆਇਆ ਤੇ ਉਹ ਲੈ ਗਿਆ ਬਸ, ਕਿਉਂਕਿ ਗਲੀ 'ਚ ਉਸ ਟਾਈਮ ਕੋਈ ਨਹੀਂ ਸੀਗਾ, ਉਹੀ ਸੀਗਾ ਇਕੱਲਾ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਕਾਲ ਕੀਤੀ, ਉਹ ਤੋਂ ਬਾਅਦ ਆਈ ਹੈ?
ਹਾਂਜੀ, ਕਾਲ ਕਰਨ ਤੋਂ ਬਾਅਦ ਆਈ।
ਕੀ ਹੁਣ ਕੀ ਲੱਗਦਾ ਹੈਗਾ ਤੁਹਾਨੂੰ, ਜੇ ਚੋਰ ਲੈ ਕੇ ਗਿਆ ਨਾ?
ਹਾਂਜੀ।
ਤੇ ਕਿੰਨੇ ਵਜੇ ਦੀ ਘਟਨਾ ਸੀ ਇਹ ਸਾਰੀ?
9 ਵਜੇ ਦੀ ਸਰ।
9 ਵਜੇ।
ਹਾਂਜੀ।